ਆਇਆ ਬਾਦਸ਼ਾਹ, ਬਾਦਸ਼ਾਹ, ਓ ਬਾਦਸ਼ਾਹ। ਓ ਬਾਬਿਓ, Kabootar ਲੱਗੇ ਆ ਸਾਂਭਣ ਆਹ ਵਾਲਾ ਹਨਾ ਅੱਜ। ਬਾਬਿਓ, ਜਿਹੜੇ ਕਬੂਤਰਾਂ 'ਚ ਥੋੜੀ ਜਿਹੀ ਗੜਬੜ ਸੀ, ਉਹਨਾਂ ਨੂੰ ਕੱਚੀ ਲੱਸੀ ਲੱਗਾ ਬਣਾ ਕੇ। ਕਾਲ ਖਾ ਸ਼ਾਹ ਖਾਣੀ ਕਾਲ ਖਾ। ਉਹ ਮਰ ਗਿਆ, ਉਹ ਮਰ ਗਿਆ, ਮਰ ਗਿਆ। ਬਾਬਿਓ, Kabootar ਲੱਗੇ ਆ ਡਾਉਣ ਅੱਜ, ਤੇ ਪਹਿਲਾਂ ਸ਼ੀਲੇ ਨੂੰ ਲੈ ਕੇ ਆਈਏ ਤੇ ਆਇਓ ਫਿਰ ਬਾਬਿਓ, ਸ਼ੀਲੇ ਨੂੰ ਲਿਆ ਕੇ ਤੇ ਆ ਕੇ ਮਿਲਦੇ ਆ। ਆਇਓ ਫਿਰ ਉਹਨੂੰ ਲੈ ਕੇ ਆਈਏ ਜਾ ਕੇ। ਲੋ ਬਾਬੇ, ਐਕਟਿਵਾ ਕੱਢੀ ਤੇ ਤੁਰ ਪਏ ਸ਼ੀਲੇ ਦੇ ਘਰ ਵੱਲ ਨੂੰ। ਲੋ ਬਾਬੇ, ਸ਼ੀਲੇ ਦੇ ਘਰੇ ਪਹੁੰਚ ਗਏ ਤੇ ਸ਼ੀਲੇ ਨੂੰ ਚੱਕਿਆ ਤੇ ਆ ਗਏ ਘਰੇ। ਬਾਬਿਓ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ NRI ਵੀਰ ਆਪਣੀ ਵੀਡੀਓ ਨੂੰ ਦੇਖਦੇ ਆ, ਉਹਨਾਂ ਦਾ ਵੀ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਆਇਓ ਫਿਰ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਤੇ ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤੇ ਬਾਬਿਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਸਾਰੇ ਵੀਰਾਂ ਦੇ ਕਮੈਂਟ ਪੜ੍ਹਦਾ ਤੇ ਬਹੁਤ ਮਜ਼ਾ ਵੀ ਆਉਂਦਾ ਵੀ ਕਮੈਂਟ ਪੜ੍ਹ ਕੇ, ਇੰਨੇ ਇੰਨੇ ਘੈਂਟ ਕਮੈਂਟ ਹੁੰਦੇ ਤੁਹਾਡੇ। ਤੇ ਆ ਆ ਗਿਆ ਵੀ ਸ਼ੀਲੂ ਛੱਡੀ ਜਾਂਦਾ। ਚੱਕ ਰੱਤਾ, ਚੱਕ ਚੀਨਾ, ਚੱਕ ਕਾਲਖਾ, ਕਾਲਖਾ ਸ਼ਾਹ ਖਾਣੀ ਕਾਲਖਾ। ਉਹ ਮਰ ਗਿਆ, ਉਹ ਮਰ ਗਿਆ, ਮਰ ਗਿਆ, ਮਰ ਗਿਆ।
ਅੱਜ 15 ਨੂੰ ਆ।
ਆਹੋ।
15 ਦੀ 14, 13 ਦੀ ਬੰਦੀ ਆ ਅੱਜ।
ਹਾਂ,
12 ਅੱਜ ਕਿੰਨੀ ਤਰੀਕ ਆ?
ਅੱਜ 11,
11 ਆ। ਤੇ ਕੱਲ ਉੱਠਣਾ ਉਹਦਾ ਕੋ ਸਹੀ ਮੈਨੇ Kabootar ਰਹਿੰਦੀ ਨਾ।
ਫਿਰ ਕੱਲ ਨੂੰ ਉਡਾਈ। 18 ਹੋਈ ਜਾਂਦੀਆਂ, 4 18 ਮੈਂ ਕਰਾਉਣੀਆਂ।
ਹੈ ਫਲਾਣਾ ਕਿੱਦਾਂ, ਮਤਲਬ ਪਾਣੀ ਵਾਲੀਆਂ, ਪਾਣੀ ਵਾਲੀ ਕਰਾ ਦਈਏ ਜੀ।
ਹਾਂ,
ਮੈਂ ਕਹਿੰਦਾ ਕੱਲ ਨੂੰ ਫੇਰ ਕਰਾਵਾਂਗੇ ਯਾਰ।
ਕਿੰਨੀਆਂ ਹੋਈਆਂ 18, ਮੈਂ ਤੈਨੂੰ ਇਹ ਪੁੱਛਦਾ।
ਉਡਾਲਾਂ ਤਾਂ ਬਹੁਤ ਹੋਈਆਂ ਉਹਦੀਆਂ ਯਾਰ, ਪਾਣੀ ਵਾਲੀਆਂ ਹੋਈਆਂ ਤਿੰਨ ਕੁ।
ਪਾਣੀ ਵਾਲੀਆਂ 3 ਹੋ ਗਈ ਆ, ਬਸ ਫਿਰ ਕਰਾ ਦੇ 4 ਤੇ ਪੰਜਵੀਂ ਬਾਜੀ ਤੇ।
ਹਾਂ, ਨਹੀਂ ਅੱਜ ਕਰਾਈਏ ਫੇਰ?
ਨਹੀਂ ਨਹੀਂ, ਕੱਲ ਕਰਾਈ ਜੀ, ਕੱਲ ਕਿਹੜੇ ਬੰਦੇ ਤਾਂ।
ਹਾਂ, ਕੱਲ ਨੂੰ ਕਰਾ ਦਿੰਦੇ ਆ, ਰਹਿੰਦੇ ਇੱਥੇ ਤੇ ਹੀ ਆ।
ਆਹੋ, ਰਹਿਣ ਦੇ ਬੈਠਾ ਨੂੰ।
ਚਲ ਠੀਕ ਹੈ, ਤੇ ਫਿਰ ਇੱਕੋ ਜਿਹਾ ਨਾ ਬੜੇ ਪੈਣਾ ਨਾ। ਬਾਕੀ ਹੈਗੀ ਮੌਲੀ, ਮੌਲੀ,
ਠੱਕਰ ਵਾਲਾ ਸਾਂਭੀਏ ਹੁਣ। ਉਹ ਬਦਾਮ ਪਾਉਣੇ ਠੱਕਰ ਵਾਲੇ ਨੂੰ, 8 ਵਜੇ ਚੱਲੇ ਆ।
ਮੌਲੀ, ਮੌਲੀ
ਮੋਲੀ ਵੀ ਕੱਢ ਦਿੰਦੇ ਆ, ਮੋਲੀ ਕਿੰਨੀ 19 ਦੀ ਆ।
ਮੌਲੀ।
ਲੋ ਬਾਬਿਓ, ਉਹ ਜਿਹੜੀ ਕਬੂਤਰੀ ਆਪਣੀ ਉੱਡਦੀ ਨਹੀਂ ਸੀ ਨਾ, ਇੰਨੀ ਸਿਰਿੰਜ ਆਹ ਦੇ ਲੋ, 20, 30 ਤੇ 40। ਉਹ 40 ml syringe ਮੈਂ ਪਾਣੀ ਦਿੱਤਾ ਉਹਨੂੰ ਕਬੂਤਰੀ ਨੂੰ। ਮੈਂ ਲੱਗਾ ਸੀ ਪਲਟੀ ਮਰਾਉਣ, ਆਹ ਕਬੂਤਰ ਦੀ ਪਲਟੀ ਜਿਹੀ ਮਰਾਉਣ ਡਿਆ ਆ ਵੀ ਮਰਾ ਕੇ ਹਟਿਆ, ਇਹਦੇ ਦਾਣੇ ਕੱਢੇ, ਦਾਣੇ ਸੀਗੇ ਤੇ ਆਹ ਕੱਢ ਕੇ ਹਟਿਆ ਨਾ ਸਾਰੇ ਦਾਣੇ ਇਹਦੇ ਅੰਦਰੋਂ ਜਿੰਨੇ ਵੀ ਸੀ, ਬਦਾਮ ਬਦੂਮ ਹੀ ਆ ਸਾਰੇ। ਤੇ ਕਬੂਤਰ ਨੇ ਪਚਾਏ ਨਹੀਂ ਇਹਨੇ। ਤੇ ਕੋਈ ਨਹੀਂ, ਅੱਜ ਇਹਨਾਂ ਦਾ ਮੈਂ ਇਲਾਜ ਕਰਦਾ, ਜਿਹੜੇ ਇਹ ਵੀ ਕੰਮ ਖਰਾਬ ਕਰਦੇ ਨਾ। ਤਿੰਨ ਚਾਰ ਕਬੂਤਰ ਆ ਜਿਹੜੇ ਕੱਚੇ ਆ, ਜ਼ੋਰ ਜ਼ੋਰ ਲਾਇਆ ਆ ਤੇ ਹਾਜ਼ਮਾ ਖਰਾਬ ਕੀਤਾ ਇਹਨਾਂ ਨੇ ਵੀ। ਕੋਈ ਨਹੀਂ, ਕਰ ਲਾਂਗੇ ਸੈੱਟ ਅੱਜ। ਤੇ ਉਹਨੂੰ ਬਾਬੇ ਉਹ ਪਾਣੀ ਦਿੱਤਾ, ਮੈਂ ਕਿਹਾ ਦਾਣੇ ਕੱਢਦਾ ਉਹਦੇ ਕਬੂਤਰੀ ਦੇ, ਦਾਣੇ ਕੱਢ ਕੇ ਉਹਨੂੰ ਛਤਰੀ ਤੇ ਬੰਨ੍ਹਦੇ ਆ ਵੀ ਚਲੋ ਕਈ ਵੇਲੇ ਕਬੂਤਰ ਗਲਿਚ ਦਿੰਦਾ, ਬਿਮਾਰ ਨਾ ਹੋਏ। ਉਹ ਕੁੜੀ ਆਵੇ ਦੀ ਐਸੀ ਮੇਰੇ ਹੱਥੋਂ ਛੁੱਟ ਗਈ, ਪਾਣੀ ਦੇ ਦਿੱਤਾ ਮੈਂ। ਉਹ ਖੜੀ ਉੱਪਰ ਤੰਨਾਂ 'ਚ ਬਾਬਿਓ, ਇਹ ਕਿੱਧਰ ਗਏ? ਉਹ ਉੱਪਰ ਤਿੰਨ ਖੜੇ ਆ, ਦੀਦੀ ਨਹੀਂ ਯਾਰ।
ਆ ਲੰਘ ਗਏ ਤੇ اوہ ਤਿੰਨਾਂ 'ਚ ਖੜ੍ਹੀ ਆ ਉੱਤੇ ਜਾ ਕੇ, ਉੜਦੀ ਗੇੜੀ ਨਹੀਂ ਪਾਉਂਦੀ ਸੀ, ਅੱਜ ਪਾਣੀ ਲੈ ਕੇ ਰੱਬ 'ਚ ਵੜ ਗਈ। ਇਹਦਾ ਵੀ ਕੋਈ ਪਤਾ ਹੁਣ ਸੁੱਜੂਗੀ ਵੀ ਇਹ ਅੱਜ। ਸ਼ੀਲੇ, ਸੁੱਜੂ ਓਏ?
ਨਹੀਂ ਨਹੀਂ।
ਹੈਂ?
ਉਹ ਵੱਡੀ ਬਹੁਤ ਆਪਾਂ ਨੂੰ।
ਵੱਡੀ ਕੀ ਆ ਮਾਮਾ, 50 ml ਪਾਣੀ ਲੈ ਕੇ ਗਈ ਆ, 40-50 ml ਪਹਿਲਾਂ ਹੀ। ਉਹ ਬੈਠੀ ਵੀ ਨਹੀਂ ਬਾਬੇ, ਜਦੋਂ ਪਾਣੀ ਦਿੱਤਾ ਨਾ ਮੈਂ, ਹੱਥੋਂ ਨਿਕਲੀ ਮੇਰੇ ਇੱਥੋਂ, ਮੰਜੀ ਤੇ ਬੈਠਾ, ਇਹ ਪਜਾਮਾ ਹੈਗਾ ਤਿਲਕਣਾ ਜਿਹਾ ਕੁੜੀ ਜਾਵੇ ਦਾ, ਤੇ ਉਹ ਤਿਲਕ ਗਈ ਹੱਥੋਂ ਮੇਰੇ, ਫੜਦੇ ਫੜਦੇ ਹੀ ਛੁੱਟ ਗਈ ਹੱਥੋਂ, ਜਾ ਕੇ ਰੱਬ 'ਚ ਖੜ੍ਹ ਗਈ ਉਹ। ਅੱਜ ਦੇਖਦੇ ਆ ਕਿੰਨੇ ਵਜੇ ਬਹਿੰਦੀ ਆ ਤੇ ਕੀ ਕਰਦੀ ਆ। ਸੁੱਜੂਗੀ ਤਾਂ ਗਰੰਟੀ ਆ, 100% ਕਬੂਤਰੀ ਸੁੱਜੂਗੀ। ਬਾਕੀ ਦੇਖਦੇ ਆ ਅੱਜ ਕਿੰਨੇ ਕੁ ਜਿਗਰੇ ਵਾਲੀ ਆ ਇਹ। ਹਾਂਜੀ ਬਾਬਿਓ, ਇਹ ਕਬੂਤਰ ਨੂੰ ਸਾਂਭ ਲਿਆ ਆਪਾਂ ਤੇ ਇਹਦੀ ਕੱਲ੍ਹ ਉਡਾਰ ਬਣਦੀ ਆਪਣੀ, ਹਨਾ, ਇਹਨੂੰ ਕੱਲ੍ਹ ਨੂੰ ਕੱਢਾਂਗੇ, ਬੜੇ ਪਿੰਡ ਛੱਡਣਾ ਜਿਹੜਾ। ਤੇ ਉੱਥੇ ਵੀ ਮੋਟਰਸਾਈਕਲ ਦੋ ਹੀ ਆ ਖਰੇ ਮੈਨੂੰ ਲੱਗਦਾ, ਬੜੇ ਪਿੰਡ ਵੀ, ਠੱਕਰਵਾਲ ਵੀ ਦੋ ਹੀ ਨਾਮ ਆ, ਹਨਾ, ਮੋਟਰਸਾਈਕਲ। ਬਾਕੀ ਹੋਣਗੇ ਨਾਮ ਨਾਲ ਕੋਈ ਫਰਿੱਜਾਂ ਫਰੁੱਜਾਂ, ਕੂਲਰ ਕਾਲਰ, ਉਹਦਾ ਨਹੀਂ ਮੈਨੂੰ ਪਤਾ। ਮੋਟਰਸਾਈਕਲ ਜਿਹੜੇ ਮੇਨ ਨਾਮ ਆ, ਪਹਿਲਾ ਦੂਜਾ ਉਹ ਮੋਟਰਸਾਈਕਲ ਹੀ ਆ ਦੋਨਾਂ ਬਾਜ਼ੀਆਂ ਤੇ। ਇੱਕ ਤੇ ਚੀਨਾ ਛੱਡਾਂਗੇ, ਕੱਲ੍ਹ ਨੂੰ ਛੱਡਣਾ ਆਪਾਂ ਆਹ ਵਾਲਾ। ਇਹਨੂੰ ਮੈਂ ਪੰਜ ਗਿਰੀਆਂ ਦਿੱਤੀਆਂ ਗਰਮੀ ਦੇ ਹਿਸਾਬ ਨਾਲ, ਠੀਕ ਆ। ਪੰਜ ਗਿਰੀਆਂ ਦੇ ਦਿੱਤੀਆਂ ਇਹਨੂੰ ਤੇ ਗਰਮੀ 40 ਦੇ ਲਾਗੇ ਛਾਗੇ ਦੱਸਦਾ ਆ, ਹਨਾ। ਰਾਤੀਂ ਉੱਦਾਂ ਮੀਂਹ ਪੈ ਗਿਆ ਹੈਗਾ, ਦਿਲ ਪੰਜੋ ਪੰਜੀ ਆ, ਜਿਹਦਾ ਦੂਸਰ ਪੈਂਦੀ ਹੋਈ ਕਬੂਤਰ ਫੇਰ ਮਤਲਬ ਚਲੋ ਕੋਈ ਨਹੀਂ, ਬਾਬੇ ਦਾ ਨਾਂ ਲੈ ਕੇ ਛੱਡ ਦਿਆਂਗੇ, ਹਨਾ। ਪੰਜ ਗਿਰੀਆਂ ਆ, ਜੇ ਲੱਗਾ ਵੀ ਪਹਿਲਾਂ ਵਿਹਲਾ ਹੁੰਦਾ ਫਿਰ ਉਹਨੂੰ ਲੰਬਾ ਲੈ ਜਾਵਾਂਗੇ, ਤੇ ਜੇ ਲੰਬਾ ਜਾਂਦਾ ਹੀ ਹੋਇਆ ਵੀ ਗਰਮੀ ਦੇਖ ਲੈਂਦੇ ਆ ਥੋੜ੍ਹਾ ਕੁ ਰੜ ਕੇ ਅੱਜ ਕਿੱਦਾਂ ਦੀ ਪੈਂਦੀ, ਹਨਾ। ਅੱਜ ਭੜਾਕਾ ਪੈਣ ਡਿਆ, ਉੱਦਾਂ ਧੁੱਪ ਪੂਰੀ ਲੱਗੀ ਆ ਕਿ ਨਹੀਂ ਸ਼ੀਲੇ? ਤੇ ਅੱਜ ਆਹ ਕਬੂਤਰ ਆਪਣੇ ਦੱਸਣਗੇ। ਕੱਲ੍ਹ ਉੜੀ ਸੀ ਯਾਰ, ਪਤਾ ਨਹੀਂ ਅਟਾਰੀ ਲਾਗੇ ਸ਼ੀਲੇ, ਉਧਰ ਬਾਜੀ ਉੜੀ ਸੀ, ਉੱਥੇ ਕਬੂਤਰ ਉੜੇ ਸੀ 170, 170 ਕਬੂਤਰ ਉੜੇ ਤੇ ਸ਼ਾਮ ਨੂੰ 17 ਕਬੂਤਰਾਂ ਦੀ ਸਾਮੀ ਹੋਈ।
ਅੱਛਾ, ਅੱਛਾ।
17 ਚ ਉਹ ਵੀ ਹਨੇਰੀ ਆਈ, 5 ਵਜੇ ਲੈ ਗਈ ਸਾਰੇ 17 17 ਹੀ। ਉਹਨਾਂ 'ਚ ਕੋਈ ਹੱਥ ਨਹੀਂ ਆਇਆ, 17 'ਚ ਹੀ ਖਰੇ ਵੰਡ ਹੋਈ ਆ। ਹੁਣ ਮੈਨੂੰ ਪੂਰਾ ਨਹੀਂ ਪਤਾ, ਮੁੰਡੇ ਨੇ ਦੱਸਿਆ ਮੈਨੂੰ ਜਿੱਦਾਂ।
ਅੱਛਾ, ਕਿੰਨੇ ਉਡੇ ਸੀ?
170।
ਕੱਲ੍ਹ?
ਹਾਂ।
ਹਾਂ।
17 'ਚ ਨਿਬੜ ਗਈ।
ਅੱਛਾ। ਕੱਲ੍ਹ ਪਰਸੋਂ ਤਾਂ ਖਰੇ ਦੂਸਰ ਪਈ ਆ, ਖਰੇ ਪਤਾ ਨਹੀਂ ਕਿੱਥੇ ਪਈ ਯਾਰ।
ਨਹੀਂ ਨਹੀਂ, ਕੱਲ੍ਹ ਉਦੋਂ ਠੰਡਾ ਸੀ ਨਾ, ਕੱਲ੍ਹ ਦੀ ਗਲ ਕਰਦਾ, ਕੱਲ੍ਹ ਗਰਮੀ ਸੀ। ਕੱਲ੍ਹ ਸ਼ਾਮੀਂ ਹੋਇਆ, ਦੁਪਹਿਰੋਂ ਬਾਅਦ ਹੀ ਠੰਡਾ ਹੋਇਆ।
ਠੀਕ ਆ, ਠੀਕ ਆ।
ਯਾਰ ਨੀਲਾ ਨੀਲਾ ਜਿਹਾ ਕਿਉਂ ਆਉਣ ਡਿਆ, ਅਸਮਾਨ ਚਿੱਟਾ ਆ? ਮੈਨੂੰ ਲੱਗਦਾ ਕੋਈ ਫਿਲਟਰ ਲੱਗ ਗਿਆ ਅੱਜ। ਬਾਬੇ ਇਹਨਾਂ ਨੂੰ ਵੀ ਅੱਜ ਮਲੱਪਾਂ ਦੀ ਦਵਾਈ ਲਾਈ ਆ, ਉਹ ਵਾਲੀ ਹੋਈ, ਹਨਾ। ਤੇ ਇਹ ਕਬੂਤਰ ਵੀ ਥੋੜ੍ਹੇ ਜਿਹੇ ਨਾ ਵੇਟ ਤੋਂ ਘਟੇ ਸੀ ਮਾੜੇ ਮਾੜੇ। ਮੈਂ ਕਿਹਾ ਪਹਿਲਾਂ ਮਲੱਪਾਂ ਦੀ ਓ ਲਾਉਂਦੇ ਆ, ਲਾਈ ਨੂੰ ਬਹੁਤ ਟਾਈਮ ਹੋ ਗਿਆ ਆਪਾਂ ਨੂੰ, ਲਾਈ ਨਹੀਂ ਆਪਾਂ ਹਜੇ। ਇਹ ਕਬੂਤਰ ਕੱਢੇ ਸੀਗੇ ਤੇ ਲਾਈ ਨਹੀਂ। ਇਹਨਾਂ ਨੂੰ ਤਾਂ ਲੱਗੀ ਲੁੱਗੀ ਇਹਨਾਂ ਨੂੰ ਸਾਰਿਆਂ ਨੂੰ, ਆਹ ਚੀਨੇ ਨੂੰ ਤਾਂ ਕੱਲ੍ਹ ਲਾਈ ਸੀ ਅਜੇ ਆਪਾਂ। ਤੇ ਬਾਕੀ ਬਣਾਉਂਦੇ ਆ, ਕੀ ਬਣਾਉਂਦਾ ਅੱਜ ਕਬੂਤਰ। ਪਾਣੀ ਪੂਣੀ ਭੇਜੀਏ ਯਾਰ, ਪਾਣੀ ਦਾ ਵੀ ਨਹੀਂ ਬਾਬੇ ਚੇਤਾ, ਹਨਾ। ਪਾਣੀ ਭੇਜੀਏ, ਗਲਾਸੀ ਲੱਭੀਏ ਕਿੱਥੇ ਆ ਗਲਾਸੀ, ਗਲਾਸੀ ਕਿ ਕੁੱਜੇ 'ਚ ਭੇਜੀਏ ਅੱਜ ਬਈ? ਕੁੱਜੇ 'ਚ ਭੇਨੇ ਆ ਬਾਬੇ ਅੱਜ, ਅੱਜ ਕੁੱਜੇ 'ਚ ਭੇਨੇ ਆ। ਇਹ ਆਹ ਕੁੱਜਾ ਤੇ ਚਾਹੀਦਾ, ਆਹ ਵਾਲੀ ਕੁੱਜੀ ਲੈ ਲੈਂਦੇ ਆ, ਧੋ ਕੇ ਨਾ ਚੰਗੀ ਤਰ੍ਹਾਂ ਇਹਨੂੰ ਮਲਦਾ ਪਹਿਲਾਂ ਸਾਬਣ ਨਾਲ ਚੰਗੀ ਤਰ੍ਹਾਂ ਧੋ ਕੇ, फिर इसमें डालते हैं पानी। ਹਾਂ ਬਈ ਸ਼ੇਰਾ, ਕਿੱਦਾਂ ਟਾਈਮ ਹੋ ਗਿਆ?
ਟਾਈਮ ਵੱਜ ਹੀ ਜਾਣਾ, 12:45 ਹੋ ਗਿਆ ਹੋਣਾ। ਨਹੀਂ, 12:30, 12:32 ਹੋਏ ਆ।
12:32, ਇੱਕ ਬਹਿ ਗਿਆ ਆਪਣਾ ਆਹ, ਹਨਾ?
ਹਾਂ।
ਤੇ ਇੱਕ ਹੋਰ ਰੱਤਾ ਬੈਠਾ ਆਹ ਵਾਲਾ। ਆਹ ਤੇ ਕਬੂਤਰ ਆਪਾਂ ਸਾਂਭਣ ਡਏ ਆ, ਹੁਣ ਬਾਜੀ ਛੱਡਣਾ ਇਹ ਕੱਲ੍ਹ ਨੂੰ।
ਕਿਹੜੇ ਝੜ ਗਿਆ?
ਤੇਰੀ ਭੈਣ ਨੂੰ, ਇਹ ਕਿਹੜਾ ਪਰ ਸਿੱਟ ਗਿਆ ਓਏ?
ਇੱਥੋਂ ਹੀ ਸਿੱਟਿਆ ਇਹਨਾਂ ਚ ਦੋਨਾਂ ਚ। ਦੇਖੋ।
ਹੈਂ?
ਦੇਖ ਤਾਂ ਕਿਹੜਾ ਸਿੱਟਿਆ।
ਲਓ ਜੀ ਬਾਬੇ, ਉਹ Kabutar ਸਾਂਭਣ ਡਏ ਆ ਤੇ 10ਵੀਂ ਗਲੀ ਸਿੱਟ ਗਿਆ Kabutar. ਪਹਿਲੀ ਗਲੀ, ਉਧਰੋਂ ਪਹਿਲੀ, ਇਧਰੋਂ 10ਵੀਂ। ਆਹ ਚੱਕੋ, ਕੋਈ ਚੱਕਰ ਨਹੀਂ, ਚੱਲ ਉਡਾ ਦਿਆਂਗੇ ਇੱਦਾਂ ਹੀ ਹੁਣ, ਕਿ ਨਹੀਂ ਉਸਤਾਦ ਜੀ? ਛੱਡਣਾ ਤਾਂ ਹੈ, ਛੱਡਣਾ ਤਾਂ ਹੈ ਇਸਕੋ। ਕੀ ਬਣਾਈ ਜਾਨਾ ਫਿਰ ਸ਼ੀਲੇ ਅੱਜ? ਕੀ ਸਮਾਚਾਰ ਅੱਜ?
ਸਮਾਚਾਰ ਗਰਮੀ ਜ਼ਿਆਦਾ ਆ।
ਹਾਂ।
Kabutar ਹੁਣ ਬੈਠਣ ਲੱਗ ਪਏ ਆ ਬਸ।
ਡਿੱਗਦੇ ਮੂਧੇ ਮੂੰਹ।
ਹੋਰ।
ਆਹ ਤਾਂ Kabutar ਤਾਂ ਵੇਟ ਰੱਖ ਕੇ ਬੈਠੇ ਹੋਏ ਆ ਨਾ, ਆਹ ਵਾਲੇ ਤਾਂ।
ਹਾਂ, ਉਹਦੇ ਸਹੀ Kabutar ਹੀ
ਲਿਆਓ ਫਿਰ ਬਾਹਰਲਿਆਂ ਦੇ ਵੀ ਦਰਸ਼ਨ ਕਰਾਈਏ ਸੱਜਣੋ ਮਿੱਤਰੋ। ਕਿੱਥੇ ਗਏ, ਕਿੱਥੇ ਗਏ, ਕਿੱਥੇ ਗਏ? ਆਓ ਫਿਰਦੇ ਬਈ, ਉਹ ਫਿਰਦੇ। ਝਾਲਰਾਂ ਵਾਲੀ ਕਿੱਥੇ ਆ ਓਏ? ਆਹ ਖੜੀ ਆ ਉਹ।
ਤਿੰਨ ਚਾਰ ਵਾਰੀ ਆ ਗਈ ਆ ਥੱਲੇ।
ਅੱਜ ਗਰਮੀ, ਅੱਜ ਗਰਮੀ। ਅੱਜ ਤਾਂ ਪੜਾਕਾ ਪਊ ਬਾਬੇ ਪੂਰਾ ਰੱਖ ਕੇ। ਇੱਕ ਦੇ ਅੱਜ ਗੇੜੇ ਆ ਆਪਣੇ ਦੇ, ਉਹ ਚੀਨੇ ਦਾ ਆਪਾਂ ਗਲਤ ਕਰਨ ਲੱਗੇ ਸੀ ਗੇੜਾ ਅੱਗੇ ਪਿੱਛੇ, ਤੇ ਉਹ ਹੁਣ ਛੱਡ ਦਿੱਤੇ ਆ, ਤੇ ਉਹ ਵੀ ਛੱਡਤਾ ਸੀ Kabutar, ਉਦੋਂ ਹੀ ਛੱਡਤਾ ਸੀ, ਮਤਲਬ ਮੇਰੇ ਹਿਸਾਬ ਨਾਲ 8:30, 9 ਵਜੇ ਛੱਡ ਦਿੱਤਾ ਸੀਗਾ, ਤੇ ਹਜੇ ਉੱਡਦਾ ਉੱਪਰੇ ਖੜਾ Kabutar, ਉਹ ਆਹ ਵਾਲਾ ਪੱਲੇ ਵਾਲਾ, ਆਹ Kabutar. ਲੋ ਜੀ ਬਾਬੇ, 1 ਵਜੇ ਬਹਿ ਗਏ ਆਪਣੇ Kabutar ਸਾਰੇ ਹੀ, ਆਹ ਚਾਰ, ਆਹ ਵਾਲੇ ਚਾਰ ਹੀ 1 ਵਜੇ ਬੈਠੇ ਆ, ਬਾਕੀ Kabutar ਚੱਲਦੇ ਆ ਜੀ। ਬਾਕੀ ਆਹ ਫਿਰਦੇ ਵੀ, ਦੋ ਕੁ ਆਹ ਫਿਰਦੇ ਆ, ਇੱਕ ਆਹ ਫਿਰਦੀ, ਇੱਕ ਆਹ ਫਿਰਦਾ, ਦੋ ਚਾਰ ਪੰਜ ਉਹ ਫਿਰਦੇ ਇਕੱਠੇ ਹੀ। ਆਹ ਚੀਨਾ ਆਪਣਾ, ਆਹ ਝਾਲਰਾਂ ਵਾਲੀ ਵੀ ਬਾਬੇ ਟਿਕਣ ਲੱਗ ਪਈ, ਹੁਣ ਨਹੀਂ ਜਾਂਦੀ ਉੱਤੇ। ਸ਼ੀਲੇ ਪਹਿਲਾਂ ਬਣਦੀ ਤਾਂ ਹੀ ਗਰਮੀ ਭਾਲਦੀ ਸੀ ਕਬੂਤਰੀ, ਹੁਣ ਦੇਖ ਲੈ ਇੱਥੋਂ ਜਾਂਦੀ ਨਹੀਂ ਉੱਤੇ, ਇੱਥੇ ਆ ਮੁੜਦੀ ਇੱਥੋਂ।
ਹੈਂ, ਇੱਥੇ ਆਉਂਦੀ ਆ।
ਹਾਂ, ਹੁਣ ਨਹੀਂ ਜਾਂਦੀ ਉੱਤੇ ਨੂੰ। ਆ ਵੀ ਦੇਖ, ਤੇਜ਼ ਬੜੀ ਹੋਈ ਓਏ ਸਾਰੀ।
ਆਹ ਛੱਡਦੀ ਆ।
ਅੱਛਾ, ਚੱਕਰੀ, ਚੱਕਰੀ। ਲੋ ਜੀ ਬਾਬਿਓ, ਟਾਈਮ ਹੋ ਗਿਆ 1 ਵੱਜ ਕੇ 42 ਮਿੰਟ ਤੇ ਆਹ Kabutar ਆਪਣੇ ਬਹਿ ਗਏ ਉੱਤੇ। ਚੱਲ।
ਝਾਲਰਾਂ ਵਾਲੀ ਵੀ ਵੜ ਗਈ ਆ ਜੀ।
ਆ ਝਾਲਰਾਂ ਵਾਲੀ ਵੀ ਆ ਬੈਠੀ ਹੁਣ। ਉਹ ਦਰਅਸਲ ਇਹ ਵੀ ਗਰਮੀ ਭਾਲਦੀ ਕਬੂਤਰੀ, ਤਾਂ ਰੱਬ 'ਚ ਵੜ ਵੜ ਕੇ ਟਾਈਮ ਲਾਈ ਜਾਂਦੇ ਸੀ, ਐਵੇਂ ਘਰੇ ਬਹਿੰਦੇ ਨਹੀਂ ਆ, ਵਾਗਰ ਜ਼ੋਰ ਲਾਈ ਜਾਂਦੇ। ਆ ਥੋੜਾ ਨਹੀਂ ਆ ਟਾਈਮ, 2 ਵੱਜ ਚੱਲੇ ਆ, ਥੋੜਾ ਥੋੜੀ ਆ ਟਾਈਮ।
ਬਹੁਤ ਆ।
ਤੇ ਉਹ Kabutar ਬਾਬਿਓ ਆਪਣਾ ਇੱਕ ਫਿਰਦਾ ਹੁਣ, ਉਹ ਦੇਖੋ। 2 ਵਜੇ ਦਾ ਟਾਈਮ ਆ, ਇੱਕ ਰਹਿ ਗਿਆ। ਇਹ ਕੱਚਾ Kabutar, ਇਹਨੂੰ ਕੋਈ ਪਾਣੀ ਨਹੀਂ ਲੱਗਾ ਹਜੇ, ਕੁਛ ਨਹੀਂ। ਇਹ Kabutar ਪਿਛਲੇ ਸੀਜ਼ਨ ਆਪਣਾ ਪੰਜ ਬਾਜ਼ੀਆਂ ਵਧਿਆ।
ਤੇ ਐਤਕੀ ਵੀ ਵਧੂ ਕਿ ਨਹੀਂ ਸ਼ੀਲੇ?
ਹਾਂ।
ਲਾਊ ਸਿਰਾ ਐਤਕੀ?
ਲਾਊਗਾ, ਲਾਊਗਾ।
ਮਸ਼ੀਨ ਈ ਬਣਾਉਣੀ ATM, ਏਦਾਂ ਕਹੀਏ ਬਾਬੇ ਦੀ ਕਿਰਪਾ ਨਾਲ। ਜੇ ਤੰਦਰੁਸਤ ਰਿਹਾ ਤਾਂ ਬਸ ਏਦਾਂ ਹੀ ਜ਼ੋਰ ਲਾਈ ਜਾਵੇ। ਬਸ ਹੁਣ ਇਹਨੂੰ ਆਪਾਂ ਸ਼ੀਲੇ ਦੋ ਚਾਰ ਕਰਕੇ ਨਾ ਡਾਰਾਂ ਦੀਆਂ, ਪਾਣੀ ਲਾ ਕੇ ਤੇ ਇਹਨੂੰ ਪੜਾਕਾ ਪਾ ਦਈਏ ਕਿਤੇ ਨਾ ਕਿਤੇ। ਹੁਣ ਬਹਾਰ ਚ ਆ ਪੂਰਾ, ਬੱਤਰ ਚ ਆ Kabutar. ਆਹ ਪਾਣੀ ਵਾਲੇ Kabutar ਬਹਿ ਗਏ ਆ, ਉਹ Kabutar ਸੁੱਕਾ ਉੜਦਾ। ਉਹ Kabutar ਯਾਰ ਕਰਨੇ ਵੀ ਕੀ ਆ, Kabutar ਲੰਬੇ ਕਿੰਨੇ ਚੱਲ ਗਏ ਇਹ। ਇਹਨਾਂ ਚੋਂ ਕੁਛ Kabutar ਆ ਜਿਨ੍ਹਾਂ ਦੀਆਂ ਚਾਰ ਚਾਰ ਪੰਜ ਪੰਜ ਡਾਰਾਂ ਹੋਈਆਂ, ਬਸ ਉਹੀ Kabutar ਸੈੱਟ ਬਹਿੰਦੇ। ਜਿੱਦਾਂ ਆਹ ਕਬੂਤਰੀ, ਇਹਦੀਆਂ ਵੀ ਥੋੜ੍ਹੀਆਂ ਡਾਰਾਂ ਹੋਈਆਂ, ਉਹ ਚੀਨੀ ਦੀਆਂ ਵੀ ਥੋੜ੍ਹੀਆਂ ਹੋਈਆਂ, ਇਹ ਸੈੱਟ ਆ Kabutar.
ਇਹਦੀਆਂ ਬਹੁਤ ਹੋਈਆਂ।
ਇਹਦੀਆਂ ਤਾਂ ਬਾਹਲੀਆਂ ਹੋ ਗਈਆਂ ਇਹਦੀਆਂ ਵੀ ਡਾਰਾਂ। ਫਿਰ ਇੱਕ ਆਹ Kabutar ਨਵਾਂ ਕੱਢਿਆ, ਇੱਕ ਆਹ, ਦੋ, ਤਿੰਨ ਤੇ ਚੀਨਾ, ਬਾਕੀ ਸਾਰੇ Kabutar ਪੁਰਾਣੇ ਹੀ ਆ। ਤੇ ਆਹ ਕਬੂਤਰੀਆਂ, ਆਹ ਵੀ ਨਵੀਆਂ ਹੀ ਆ ਕਬੂਤਰੀਆਂ ਹਜੇ। ਲੋ ਜੀ ਬਾਬਿਓ, ਆਪਣਾ Kabutar ਲਾਸਟ ਵੀ ਬਹਿ ਗਿਆ 2 ਵੱਜ ਕੇ ਤੇ 12 ਮਿੰਟ ਤੇ। ਆਹ Kabutar ਬੈਠਾ ਵੀ ਪੋਟੇ ਵਾਲਾ। ਇਹਦਾ ਪਤੰਦਰ ਗੁਟਕਣ ਡਿਆ ਆ ਗਿਆ ਹੈ। ਹੁਣ ਦੇਖ ਲਾ, ਉੱਤੋਂ ਹੀ ਪਛਾਣ ਲਈ ਮੈਂ ਕਬੂਤਰੀ ਬੈਠੀ ਆ ਉਹ, ਨਾਲੇ ਪਛਾਣ ਲਈ ਉਹਨੇ। ਲੋ ਜੀ ਬਾਬਿਓ, ਆਹ Kabutar ਬੈਠਾ ਆਪਣਾ 2 ਵਜ ਕੇ 12 ਮਿੰਟ ਤੇ ਜਿਹੜਾ ਬੈਠਾ। ਇੱਧਰ ਆ, ਆਇਆ, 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 ਆ ਲੈ, ਆ ਲੈ, ਇੱਧਰ ਆ। ਆਇਆ, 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 ਇੱਧਰ ਆ। ਆ ਲੈ, ਆ ਲੈ, ਆ ਲੈ, ਆਇਆ, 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 ਲੈ, ਲੈ, ਲੈ।
ਉਹੀ ਘੰਟਾ ਰੈਸਟ ਦਾ ਹੁੰਦਾ, ਉਹੀ ਘੰਟਾ ਉੱਧਰ ਲੰਘ ਜਾਂਦਾ।
ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਲੈ।
ਅੱਛਾ, ਅੱਛਾ।
ਆਇਆ, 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 ਆਇਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆਇਆ ਓਏ। ਲੋ ਜੀ ਬਾਬਿਓ, ਬਦਾਮ ਸ਼ਦਾਮ ਪਾ ਕੇ ਕਬੂਤਰਾਂ ਵਾਲੀ ਜਲਾਬ ਦਾ ਭੇ ਕੇ, ਜਿੱਦਾਂ ਵੀ ਜਲਾਬ ਲਾਉਂਦੇ ਆਪਾਂ ਜਿਹੜੀ ਵੀ ਚੀਜ਼ ਦਾ, ਉਹ ਵੀ ਭੇ ਲਿਆ, ਉਹ ਵੀ ਦੱਸ ਦਿਆਂ ਕੋਈ ਨਹੀਂ ਹੌਲੀ ਹੌਲੀ। ਸ਼ੀਲੇ, ਕਿੱਦਾਂ ਫੇਰ?
ਵਧੀਆ, ਠੀਕ।
ਬੜਾ ਪਸੀਨੋ ਪਸੀਨੀ ਹੋਇਆ ਓਏ।
ਪਸੀਨਾ ਨਹੀਂ ਨਾ, ਮੂੰਹ ਧੋ ਕੇ ਆਇਆ।
ਮੈਂ ਕਿਹਾ ਇੰਨਾ ਪਸੀਨਾ ਕੂਲਰ ਚੱਲਦੇ ਚ। ਲੋ ਜੀ ਬਾਬੇ, ਉਹਨਾਂ ਨੂੰ ਦਾਣਾ ਪਾਣੀ ਪਾਤਾ, ਐਨ ਖਾ ਖੂ ਕੇ ਬੈਠੇ ਆ। ਤੇ ਆਹ ਵੀ Kabutar ਆਪਣੇ ਲਈ ਜਾਂਦੇ ਨਜ਼ਾਰਾ। ਸਾਰਿਆਂ ਨੂੰ ਦਾਣੇ ਪਾਣੀ ਪਾਤਾ। ਆਹ ਵੀ ਕਬੂਤਰੀਆਂ ਹੁਣ ਗਿਰੀਆਂ ਗੁਰੀਆਂ ਖਾਣ ਡਈਆਂ ਆਪਣੀਆਂ, ਇਹ ਵੀ ਖਾ ਲੈਣ ਤੇ ਫੇਰ ਕਰਦੇ ਆ ਨਾ ਇਹਨਾਂ ਨੂੰ ਵੀ। ਕੀ ਕਹਿੰਦਾ?
ਮੈਂ ਜਿੱਥੇ ਦੇਖਦਾ ਜੀ ਉੱਥੇ ਖੜਾ ਹਾਂ।
ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ ਏਦਾਂ ਹੀ ਆ। ਐ ਓਏ, ਸ਼ੀਲੇ ਗਾਈਂ ਓਏ, ਅੱਜ ਗਾਣਾ ਸੁਣਾਇਆ ਜਾਊ ਤੇਰੇ ਮੂੰਹੋਂ ਕੋਈ ਵੀ। ਹੈਂ? ਸੁਣਾ ਦੇ, ਉਹ ਸੁਣਾ ਦੇ। ਕੱਲ੍ਹ ਹੀ ਮੈਂ ਬਾਦਸ਼ਾਹ ਆਇਆ, ਬਾਦਸ਼ਾਹ, ਬਾਦਸ਼ਾਹ, ਓ ਬਾਦਸ਼ਾਹ।
ਲਓ ਵੀ ਬਾਬਿਓ, ਕੰਮ ਨਿਬੜ ਗਿਆ, ਵਿਹਲੇ ਹੋ ਗਏ ਅੱਜ। ਅੱਜ 2:30 ਵਜੇ Kabootar ਬਹਿ ਗਏ ਸੀ, 2:12-13 ਮਿੰਟ ਤੇ, ਤੇ ਕੰਮ ਨਿਬੜ ਗਿਆ। ਹੁਣ ਪਾ ਤੇ ਦਾਣਾ ਦੂਣਾ ਪਾ ਕੇ ਵਿਹਲੇ ਹੋ ਗਏ। ਆਹ Kabutar ਆਪਣਾ ਸਾਂਭਣਾ ਆਪਾਂ ਤੇ ਇਹਨੂੰ Kabutar ਨੂੰ ਵੀ ਹੁਣ ਥੱਲੇ ਲੈ ਜਾਂਦੇ ਆਪਾਂ। ਤੇਰੇ ਕੀ ਭਾਣੇ ਬਿਨਾਂ ਪਾਣੀ ਤੋਂ ਜੀਂਦੀਆਂ?
ਮੈਂ ਕਿਹਾ ਪਤਾ ਨਹੀਂ ਹੁੰਦਾ।
ਹੈਂ? ਪਾਣੀ ਮਾਮਾ ਪੀਂਦੀਆਂ ਕੁਝ ਜੋ ਮੈਂ ਕਈ ਵਾਰੀ ਦੇਖੀਆਂ। ਹਾਂ, ਨਹੀਂ ਨਹੀਂ, ਪੀਂਦੀਆਂ ਪਾਣੀ। ਸ਼ੀਲੇ ਕਿੱਦਾਂ ਕਰਨੀ ਫਿਰ? ਉਹ ਜਿਹੜਾ ਪਿਛਲੀ ਵਾਰ ਦੂਜਾ ਵੀ ਆਪਣਾ ਇੱਕ ਹੋਰ ਸੀ ਜਿਹੜਾ ਪੰਜ ਬਾਜੀਆਂ ਵਾਲਾ।
ਕਿੱਦਾਂ ਕਰੀ, ਕੱਢ ਲਓ ਉਹਨੂੰ ਫੇਰ, ਹੋਰ ਕੀ ਆ।
ਹੈਂ?
ਕੱਢ ਲਓ ਉਹਨੂੰ।
ਕੱਢੀਏ ਫਿਰ?
ਹੋਰ।
ਲਈਏ ਬਾਬੇ ਦਾ ਨਾਂ ਫਿਰ।
ਹੋਰ, ਹੋਰ, ਹੋਰ।
ਚੱਕ ਦੇ ਫੇਰ ਫੱਟੇ। ਕੱਲ੍ਹ ਨੂੰ ਕੱਢ ਦਿਆਂਗੇ, ਹੈਂ?
ਹੋਰ, ਹੋਰ।
ਉਹਨੂੰ ਮਤਲਬ ਪੰਪ ਨੂੰ ਪਾਈ ਲਾਉਂਦੇ ਆ ਤੇ ਫਿਰ ਕੱਢਦੇ ਆ ਨਾ। ਤੇ ਆ ਆਪਾਂ ਪਿੰਜਰਾ ਥੱਲੇ ਲੈ ਕੇ ਜਾਣਾ ਬਾਬੇ, ਇਹ 'ਚ ਸਾਂਭਣਾ Kabutar ਨੂੰ। ਤੇ ਆਹ ਕੀ ਕੁੱਜੇ 'ਚ ਪਾਣੀ ਪਾਤਾ? ਰੋਟੀ ਪਾਤੀ ਉਹਨਾਂ ਨੂੰ? ਇਹਨਾਂ ਨੂੰ ਵੀ ਦਾਣੇ ਪਾਤਾ ਕਬੂਤਰਾਂ ਨੂੰ? ਚੱਕ ਦੇ ਫੱਟੇ, ਹੈਂ। ਸ਼ੀਲੇ ਸਾਫ਼ ਹੀ ਬੜੀ ਹੋਣ ਡਈ ਆ। ਇੱਥੇ ਰੱਖ। ਓਏ ਹੋਏ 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 ਹੋਏ, ਕਿਹੜਾ ਆ ਗਿਆ? ਸਨੀ ਦਿਓਲ। ਲੈ ਲੋ ਬਾਬਿਓ, Kabutar ਲੱਗੇ ਆ ਸਾਂਭਣ ਆਹ ਵਾਲਾ ਹਨਾ ਅੱਜ। ਉਹ ਖੁੱਡਾ ਖਾਲੀ ਰਹਿ ਗਿਆ, ਖੁੱਲ੍ਹਾ ਰਹਿ ਗਿਆ ਬਾਬਿਓ, Kabutar ਨਿਕਲ ਜਾਣੇ ਸੀ ਬਾਹਰ। ਤੇ ਆਹ ਵਾਲਾ Kabutar ਆਪਾਂ ਛੱਡਣਾ। ਇਹਨੇ ਆਪਾਂ ਨੂੰ ਤਿੰਨ ਡਾਰਾਂ ਬਾਬਿਓ, ਜਿਹੜੀਆਂ ਪਾਣੀ ਵਾਲੀਆਂ ਆਪਾਂ ਤਿੰਨ ਚਾਰ ਡਾਰਾਂ ਕਰਾਈਆਂ ਨਾ, ਇਹਨੇ ਆਪਾਂ ਨੂੰ ਉਹ ਰਿਜ਼ਲਟ ਦਿੱਤਾ ਸੀ ਘਰੇ। ਇੱਕ ਮਿੰਟ, ਜਾਲ ਖੋਲ੍ਹ ਬਾਬੇ। ਜਿਹੜਾ ਆਪਾਂ Kabutar ਛੱਡਣਾ ਨਾ ਠੱਕਰਵਾਲ, ਇਹ ਸਾਂਭੀ ਜਾਂਦੇ ਆ। ਤੇ ਇਹਨੇ ਆਪਾਂ ਨੂੰ ਜਿਹੜੀਆਂ ਡਾਰਾਂ ਦਿੱਤੀਆਂ ਆਪਾਂ ਨੂੰ, ਇਹਨੇ ਚਾਰ ਕੁ ਡਾਰਾਂ ਜਿਹੜਾ ਪਾਣੀ ਵਾਲੀਆਂ ਦਿੱਤੀਆਂ ਬਾਅਦ ਚੋਂ। ਇਹਨੇ ਆਪਾਂ ਨੂੰ ਦੋ ਡਾਰਾਂ ਦਿੱਤੀਆਂ 5-5 ਵਜੇ ਦੀਆਂ ਲਗਾਤਾਰ, ਤੇ ਤਿੰਨ 5-5 ਵਜੇ ਦੀਆਂ, ਤੇ ਇੱਕ ਦਿੱਤੀ ਇਹਨੇ ਆਪਾਂ ਨੂੰ 3:30 ਵਜੇ ਦੀ ਡਾਰ। ਤੇ ਹੁਣ ਇਹਨੂੰ ਆਪਾਂ ਛੱਡਣਾ ਬਾਜੀ ਤੇ। ਹੁਣ ਦੇਖਦੇ ਆਂ ਆਪਣਾ ਕੀ ਬਣਦਾ ਕੀ ਨਹੀਂ। ਸਾਂਭਿਆ ਵੀ ਵਧੀਆ ਸਰ, ਬਾਕੀ ਕਿਸਮਤ ਆ ਨਾ, ਤੇ ਉਮੀਦਾਂ ਪੂਰੀਆਂ। ਤੇ ਬਾਕੀ ਅਰਦਾਸ ਤੁਸੀਂ ਵੀ ਕਰਿਓ ਬਾਬੇ ਅੱਗੇ ਕਿ ਬਾਜੀ ਜਿੱਤ ਕੇ ਆਈਏ ਆਪਾਂ ਕੱਲ੍ਹ ਨੂੰ, ਹਨਾ। ਬਾਕੀ ਸਾਰੇ ਜਿੱਤਣ ਹੀ ਆਉਂਦੇ ਆ, ਹਾਰਨ ਕੋਈ ਵੀ ਨਹੀਂ ਆਉਂਦਾ। ਜਿਹਦੀ ਕਿਸਮਤ ਆ, ਜਿਹਦੇ ਸਿਰ ਤੇ ਬਾਬੇ ਦਾ ਉਧਰ ਨੂੰ ਹੱਥ ਆ, ਤੇ ਪੂਰੀ ਤਾਂ ਪਊਗੀ, ਹਨਾ। ਤਾਜ ਤਾਂ ਬੱਝ ਗਿਆ ਬਾਈ, ਜਿਹਨੇ ਜਿੱਤਣਾ ਤਾਜ ਬੱਝ ਗਿਆ ਸਿਰ ਤੇ, ਬਸ ਐਲਾਨ ਹੋਣੇ ਬਾਕੀ ਨੇ ਕੱਲ੍ਹ ਨੂੰ। ਤੇ ਕੋਈ ਚੱਕਰ ਨਹੀਂ, ਸਾਂਭੀ ਜਾਂਦੇ ਆ ਦਿਲ ਲਾ ਕੇ ਪੂਰਾ ਰੀਝਾਂ ਨਾਲ। ਤੇ ਇਹਨਾਂ ਨੂੰ ਵੀ ਕਬੂਤਰਾਂ ਨੂੰ ਆਪਾਂ ਕਰਤਾ ਸੈੱਟ ਮੈਟ ਜਿਹਾ। Kabutar ਆਪਣੇ ਥੋੜ੍ਹੇ ਜਿਹੇ ਮੈਨੂੰ ਲੱਗਦਾ ਸੀ ਦੋ ਚਾਰ ਕਬੂਤਰਾਂ ਦੇ ਵਿੱਚ ਨਾ ਪ੍ਰੋਬਲਮ ਜਿੱਦਾਂ ਪਈ ਹੁੰਦੀ ਆ, ਉਹਨਾਂ ਦਾ ਇਲਾਜ ਕਰਕੇ ਹਟੇ ਆ। ਅੱਜ ਇਹਨਾਂ ਦੁਆਲੇ ਹੀ ਆ, ਅੱਜ ਇਹਨਾਂ ਨੂੰ ਕੱਚੀ ਲੱਸੀ ਦੇਣੀ ਆ ਸਾਰਿਆਂ ਨੂੰ। ਤੇ ਟਰੇ ਪਤੰਦਰ ਕੱਢ ਕੇ ਨਹੀਂ ਗਿਆ, ਟਰੇ ਕੱਢਣੀ ਆ ਬਾਹਰ। ਸਾਰੇ ਕਬੂਤਰਾਂ ਦੇ ਅੰਦਰ ਹੀ, ਵਿੱਚੋਂ ਚਾਰ ਪੰਜ Kabutar ਸਹੀ ਸੀ, ਬਾਕੀ Kabutar ਸਾਰਿਆਂ 'ਚ ਪ੍ਰੋਬਲਮ ਸੀ ਮਾੜੀ ਮੋਟੀ, ਹਨਾ। ਤੇ ਉਹ ਸੈੱਟ ਸੁੱਟ ਕਰਕੇ ਹਟੇ ਆ ਸਾਰਾ ਹੀ। ਕੱਲ੍ਹ ਨੂੰ ਖੁੱਡਾ ਖੱਡਾ ਸਾਫ਼ ਕਰਾਂਗੇ, ਆਹ ਵਾਲਾ ਮਿੱਟੀ ਵੀ ਫੇਰਾਂਗੇ। ਚਾਹੇ ਕਿੰਨੀ ਵਾਰ ਦਈਦਾ ਵਿੱਚ ਰਹਿ ਜਾਂਦਾ ਹਨਾ, ਜਾਂ ਸੀਮਟ ਤੇ ਜਾਂ ਕੋਈ ਨਾ ਕੋਈ ਦਾ ਕੱਲ੍ਹ ਨੂੰ ਕਰਾਂਗੇ ਇਹਦੇ ਵਿੱਚੋਂ ਸਾਫ਼ ਸਫਾਈ ਆ। ਬਾਬੇ ਪਾਣੀ ਵੀ ਇੱਥੇ ਪਿਆ ਹੋਇਆ, ਤੇ ਛਤਰੀ ਮੂਹਰੇ ਕੀਤੀ, ਧੁੱਪ ਨਾ ਆਵੇ, ਫੇਰ ਆਈ ਜਾਂਦੀ ਅੰਦਰ ਨਾ। ਆਹ ਪਾਣੀ ਕੁੱਜੇ 'ਚ ਭੇ ਕੇ ਰੱਖਿਆ ਹੋਇਆ ਆਪਾਂ, ਵੀ ਕੋਈ ਭੱਬੂ ਭੁੱਬੂ ਵੀ ਨਾ ਪਵੇ, ਇਸ ਕਰਕੇ ਇਹਨੂੰ ਬੰਦ ਕਰਕੇ ਰੱਖਿਆ ਹੋਇਆ।
ਤੇ ਆਹ ਖੁੱਡਾ ਤਾਂ ਆਪਣਾ ਬਾਹਲਾ ਠੰਡਾ ਹਨਾ। ਤੇ ਹੋਰ ਬਾਬਿਓ ਕੀ ਕਰਨ ਵਾਲਾ ਆਪਾਂ ਉਹ ਵੀ ਕਰ ਲਈਏ। ਆਪਾਂ ਕੁੱਜੇ 'ਚ ਪਾਣੀ ਭੇਣਾ ਸੀ, ਆ ਭਿਆ ਸੀ ਪਤੰਦਰ ਬਾਹਰ ਹੀ ਛੱਡ ਗਿਆ ਪਾਣੀ। ਧੋ ਲਈਏ ਚੰਗੀ ਤਰ੍ਹਾਂ ਤੇ ਇਹਦੇ 'ਚ ਭੇਵਾਂਗੇ ਪਾਣੀ ਜਿਹੜਾ ਇਹਨੂੰ ਲਾਉਣਾ ਆਪਾਂ। ਲਓ ਜੀ, ਕੁੱਜਾ ਧੁੱਪ ਗਿਆ ਚੰਗੀ ਤਰ੍ਹਾਂ। ਥੱਲਿਓਂ ਵੀ ਸਾਫ਼ ਕਰ ਦਈਏ ਮਾੜਾ ਜਿਹਾ, ਕਿਉਂਕਿ ਉਹ ਖੁੱਡੇ 'ਚ ਪਿਆ ਇੱਦਾਂ ਰੱਖਿਆ ਹੁੰਦਾ ਨਾ, ਤੇ ਕਾਲੀ ਜਿਹੀ ਹਰਿਆਲੀ ਜਿਹੀ ਜੰਮ ਹੀ ਜਾਂਦੀ ਇਹਨਾਂ ਦੇ ਥੱਲੇ। ਚੰਗੀ ਤਰ੍ਹਾਂ ਕੁੱਜਾ ਕਰ ਲਿਆ ਸਾਫ਼ ਤੇ ਇਹਨੂੰ ਪਾਣੀ ਦਾ ਭਰ ਕੇ ਆ ਟੂਟੀ ਤੋਂ ਸਾਦਾ ਹੀ ਹਨਾ, ਇਹੀ ਪਾਣੀ ਲਾਉਣਾ Kabutar ਨੂੰ ਇਹਦੇ ਵਾਲੀ, ਹੋਰ ਨਹੀਂ ਪਾਣੀ ਕੋਈ ਵੀ ਲਾਉਣਾ। ਇਹਨੂੰ ਹੁਣ ਢੱਕ ਦੇਣਾ ਆਪਾਂ ਚੰਗੀ ਤਰ੍ਹਾਂ, ਇਹਦੀ ਮਾੜਾ ਜਿਹਾ ਠੰਡਾ ਹੋ ਲਵੇ, ਤਸੀਰ ਜਿਹੀ ਬਣ ਜਾਂਦੀ ਠੰਡੀ ਜਿਹੀ। ਇਹੀ ਪਾਣੀ ਲਾਵਾਂਗੇ ਆਪਾਂ Kabutar ਨੂੰ ਅੱਜ ਸਾਰੀ ਰਾਤ, ਹੋਰ ਕੋਈ ਪਾਣੀ ਨਹੀਂ ਲਾਉਣਾ। ਉਹ ਵੀ ਪਾਣੀ ਭੇਜਤਾ, ਦੂਜਾ ਪਾਣੀ ਵੀ ਕੱਢ ਕੇ ਇੱਥੇ ਰੱਖਤਾ ਹਨਾ ਸਾਹਮਣੇ ਹੀ ਆਪਾਂ ਨੂੰ। ਤੇ ਇਹ ਬਾਅਦ ਚੋਂ ਰਾਤ ਨੂੰ ਆਪਾਂ ਥੱਲੇ ਲੈ ਜਾਂਗੇ ਚੱਕ ਕੇ। ਤੇ ਇਹਨੂੰ Kabutar ਨੂੰ ਹੁਣ ਮੈਂ ਪਾਣੀ ਦੇ ਦਿੱਤਾ ਇੱਕ ਵਾਰੀ, ਤੇ ਇਹਨੂੰ ਲਗਾਤਾਰ ਹੁਣ ਪਾਣੀ ਲੱਗਣੇ ਆ ਇਹਨੂੰ। ਸਵੇਰ ਦਾ ਆਪਾਂ ਇਹਨੂੰ ਕੁੱਖ ਨਹੀਂ ਕੀਤਾ, ਬਦਾਮ ਦੇ ਕੇ ਇੱਥੇ ਕੁੱਜੇ 'ਚ ਛੱਡਿਆ ਸੀ ਜਾਲ 'ਚ। ਲਓ ਜੀ ਬਾਬਿਓ, ਜਿਹੜੇ ਕਬੂਤਰਾਂ 'ਚ ਥੋੜ੍ਹੀ ਜਿਹੀ ਗੜਬੜ ਸੀ ਉਹਨਾਂ ਨੂੰ ਕੱਚੀ ਲੱਸੀ ਲੱਗਾ ਬਣਾ ਕੇ ਦੇਣ ਮੈਂ। ਇਹ ਇੱਕ ਹਿੱਸਾ ਆਪਾਂ ਲਿਆ, ਤੀਜਾ ਕੁ ਹਿੱਸਾ ਦੁੱਧ ਦਾ ਲਿਆ ਤੇ ਤਿੰਨ ਹਿੱਸੇ ਪਾ ਦੇਣੇ ਇਹ 'ਚ ਆਪਾਂ ਪਾਣੀ ਦੇ ਤੇ ਚੌਥਾ ਹਿੱਸਾ ਦੁੱਧ ਦਾ, ਮਤਲਬ ਪਤਲੀ ਜਿਹੀ ਕਰਕੇ ਦੇਣੀ ਆ। ਇਹ ਇਹਨਾਂ ਜਿਹੜੀ ਮਾੜੀ ਮੋਟੀ ਵੀ ਗਰਮੀ ਹੋਊਗੀ ਸੈੱਟ ਹੋ ਜੂ। ਦੂਜੀ ਚਾਟੀ ਦੀ ਲੱਸੀ ਮੇਰੇ ਕੋਲ ਹੈ ਨਹੀਂ ਸੀ, ਅੱਜ ਮਿਲੀ ਨਹੀਂ ਤੇ ਘਰਦਿਆਂ ਨੇ ਵੀ ਨਹੀਂ ਬਣਾਈ, ਤੇ ਚਲੋ ਉਹ ਨਹੀਂ ਤਾਂ ਇਹ ਵੀ ਠੀਕ ਹੈ, ਇਹ ਵੀ ਕੋਈ ਨੁਕਸਾਨ ਨਹੀਂ, ਜ਼ਿਆਦਾ ਨਾ ਦਿਓ ਕਿਤੇ ਕਿਤੇ, ਕੋਈ ਚੱਕਰ ਨਹੀਂ ਹਨਾ। ਇਹ ਵੀ ਵਧੀਆ ਆ ਗਰਮੀ ਗੁਰਮੀ ਕੱਢਣ ਨੂੰ, ਇਹ ਆਪਾਂ ਦੇ ਸਕਦੇ ਹਾਂ। ਇਹ ਤਾਂ ਕਈ ਵੀਰ ਤਾਂ ਡੇਲੀ ਪਿਲਾਉਂਦੇ ਆ ਕਬੂਤਰਾਂ ਨੂੰ ਇਹ, ਇਹਦਾ ਨੁਕਸਾਨ ਨਹੀਂ ਕੋਈ ਵੀ, ਗਰਮੀ ਕੱਢ ਦਿੰਦੀ ਅੰਦਰ ਦੀ ਇਹ। ਤੇ ਲਿਆਓ ਬਾਬਿਓ ਦੇ ਕੇ ਲੱਸੀ ਤੇ ਫਿਰ ਮਿਲਦਾ ਹਨਾ। ਤੇ ਠੀਕ ਹੈ ਬਾਬਿਓ, ਬਾਕੀ ਦੀ ਵੀਡੀਓ ਆਊਗੀ ਅਗਲੇ ਵਲੌਗ ਦੇ ਵਿੱਚ, ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਆ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਵੀ ਨੱਪ ਦਿਓ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਭੜਕ ਦੇਣੀ ਪਹੁੰਚ ਜਾਇਆ ਕਰੇ ਹਨਾ। ਤੇ ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।